ਨਹੀਂ, ਦਲਵੀਰ ਗੋਲਡੀ ਜੀ ਦੱਸ ਸਕਦੇ ਆ, ਕਿਉਂਕਿ ਦਲਵੀਰ ਗੋਲਡੀ ਜੀ ਨੇ ਪਹਿਲੇ ਦਿਨ ਜਦੋਂ ਅਸੀਂ ਦਲਵੀਰ ਗੋਲਡੀ ਜੀ ਕੋਲ ਗਏ ਸੀ ਔਰ ਜਿਸ ਪ੍ਰਕਾਰ, ਜਿਸ ਹੌਸਲੇ ਤੇ ਹਿੰਮਤ ਦੇ ਨਾਲ ਉਹਨਾਂ ਨੇ ਅ, ਕਾਂਗਰਸ ਪਾਰਟੀ ਦੇ ਸਾਡੇ ਕੈਂਡੀਡੇਟ ਦੇ ਵਿੱਚ ਵਿਸ਼ਵਾਸ ਜਤਾਇਆ ਸੀ। ਬਿਲਕੁਲ ਛੋਟੀ ਮੋਟੀਆਂ ਨਾਰਾਜ਼ਗੀਆਂ ਹੁੰਦੀਆਂ, ਲੇਕਿਨ ਬਹੁਤ ਭਰਵਾਂ ਉਹਨਾਂ ਨੇ ਪਿਆਰ ਦਿੱਤਾ। ਮੈਂ ਸਮਝਦਾ ਸੀ ਨਿੱਘਾ ਸਵਾਗਤ ਕੀਤਾ ਖਹਿਰਾ ਸਾਹਿਬ ਦਾ ਔਰ ਉਹਨਾਂ ਦੀ ਧਰਮ ਪਤਨੀ, ਸਾਡੀ ਭੈਣ, ਉਹਨਾਂ ਨੇ ਵੀ ਬਹੁਤ ਬੁਲੰਦੀ ਨਾਲ ਆਵਾਜ਼ ਬੁਲੰਦ ਕਰਕੇ ਸੁਖਪਾਲ ਸਿੰਘ ਖਹਿਰਾ ਦੇ ਹੱਕ ਵਿੱਚ ਨਾਰਾ ਔਰ ਕਾਂਗਰਸ ਪਾਰਟੀ ਦਾ ਜੋ ਉਹਨਾਂ ਦੇ ਪਰਿਵਾਰ ਦੇ ਲਈ ਕੀਤਾ, ਉਹ ਉਹਨਾਂ ਨੇ ਵਿਸਤਾਰਪੂਰਵਕ ਦੱਸਿਆ ਕਿ ਅਸੀਂ ਕਦੇ ਨਹੀਂ ਭੁੱਲ ਸਕਦੇ। ਪਹਿਲਾਂ ਵੀ ਕਿਉਂਕਿ ਆਮ ਸਧਾਰਨ ਪਰਿਵਾਰ ਤੋਂ ਉੱਠ ਕੇ ਗੋਲਡੀ ਜੀ ਨੂੰ ਇੱਕ ਯੂਨੀਵਰਸਿਟੀ ਸਟੂਡੈਂਟ ਤੋਂ ਰਾਹੁਲ ਗਾਂਧੀ ਜੀ ਨੇ ਐਮਐਲਏ ਬਣਾਇਆ ਔਰ ਫਿਰ ਦੂਸਰੀ ਵਾਰੀ ਟਿਕਟ ਦਿੱਤੀ ਔਰ ਪ੍ਰਿਯੰਕਾ ਗਾਂਧੀ ਜੀ ਖੁਦ ਉੱਥੇ ਆ ਕੇ ਪ੍ਰਚਾਰ ਕਰਨ ਵਾਸਤੇ ਆਏ। ਸਾਡੇ ਵਰਗੇ ਲੋਕ, ਜਿਹੜਾ ਮੈਂ ਹੈ ਚਾਹੇ ਗੋਲਡੀ ਹੈ, ਅਸੀਂ ਆਮ ਪਰਿਵਾਰਾਂ ਤੋਂ ਉੱਠੇ ਹੋਏ ਲੋਕ ਹੈ ਜਿਨ੍ਹਾਂ ਦਾ ਰਾਜਨੀਤਿਕ ਪਿਛੋਕੜ ਜ਼ੀਰੋ ਸੀਗਾ ਔਰ ਸਾਨੂੰ ਬਹੁਤ ਵੱਡਾ ਪਲੇਟਫਾਰਮ ਕਾਂਗਰਸ ਪਾਰਟੀ ਨੇ ਦਿੱਤਾ। ਮੈਨੂੰ ਪੂਰਨ ਉਮੀਦ ਹੈ, ਕਈ ਵਾਰੀ ਨਾਰਾਜ਼ਗੀ ਬੰਦਾ ਕੋਈ ਐਸਾ ਵੈਸਾ, ਕਿਉਂਕਿ ਬਹੁਤ ਸੁਲਝਿਆ ਮੁੰਡਾ ਹੈ, ਕੋਈ ਹੋ ਸਕਦਾ ਕੁਝ ਪੋਸਟ ਲਿਖੀ ਹੋਵੇ, ਮੈਨੂੰ ਇਹਦੇ ਬਾਰੇ ਜਾਣਕਾਰੀ ਨਹੀਂ ਹੈ, ਪਰ ਮੈਨੂੰ ਤਾਂ ਗੋਲਡੀ ਦੇ ਜਿਹੜੇ ਕਹੇ ਸ਼ਬਦ ਹੈ, ਜਿਹੜੇ ਉਸ ਦਿਨ ਕਹੇ ਖਹਿਰਾ ਸਾਹਿਬ ਦੇ ਲਈ ਔਰ ਕਾਂਗਰਸ ਪਾਰਟੀ ਤੇ, ਉਹਨਾਂ ਤੇ ਪੂਰਨ ਵਿਸ਼ਵਾਸ ਤੇ ਭਰੋਸਾ ਹੈ। ਬਾਕੀ ਅ, ਅ, ਮੈਨੂੰ ਇਸ ਅਗਲੀ ਜਾਣਕਾਰੀ ਕੀ ਹੈ ਜਾਂ ਕੀ ਨਹੀਂ, ਉਹਦੇ ਬਾਰੇ ਜਾਣਕਾਰੀ ਨਹੀਂ। ਨਹੀਂ, ਦਲਵੀਰ ਗੋਲਡੀ ਜੀ ਦੱਸ ਸਕਦੇ ਆ, ਕਿਉਂਕਿ ਦਲਵੀਰ ਗੋਲਡੀ ਜੀ ਨੇ ਪਹਿਲੇ ਦਿਨ ਜਦੋਂ ਅਸੀਂ ਦਲਵੀਰ ਗੋਲਡੀ ਜੀ ਕੋਲ ਗਏ ਸੀ ਔਰ ਜਿਸ ਪ੍ਰਕਾਰ, ਜਿਸ ਹੌਸਲੇ ਤੇ ਹਿੰਮਤ ਦੇ ਨਾਲ ਉਹਨਾਂ ਨੇ ਅ, ਕਾਂਗਰਸ ਪਾਰਟੀ ਦੇ ਸਾਡੇ ਕੈਂਡੀਡੇਟ ਦੇ ਵਿੱਚ ਵਿਸ਼ਵਾਸ ਜਤਾਇਆ ਸੀ। ਬਿਲਕੁਲ ਛੋਟੀ ਮੋਟੀਆਂ ਨਾਰਾਜ਼ਗੀਆਂ ਹੁੰਦੀਆਂ, ਲੇਕਿਨ ਬਹੁਤ ਭਰਵਾਂ ਉਹਨਾਂ ਨੇ ਪਿਆਰ ਦਿੱਤਾ। ਮੈਂ ਸਮਝਦਾ ਸੀ ਨਿੱਘਾ ਸਵਾਗਤ ਕੀਤਾ ਖਹਿਰਾ ਸਾਹਿਬ ਦਾ ਔਰ ਉਹਨਾਂ ਦੀ ਧਰਮ ਪਤਨੀ, ਸਾਡੀ ਭੈਣ, ਉਹਨਾਂ ਨੇ ਵੀ ਬਹੁਤ ਬੁਲੰਦੀ ਨਾਲ ਆਵਾਜ਼ ਬੁਲੰਦ ਕਰਕੇ ਸੁਖਪਾਲ ਸਿੰਘ ਖਹਿਰਾ ਦੇ ਹੱਕ ਵਿੱਚ ਨਾਰਾ ਔਰ ਕਾਂਗਰਸ ਪਾਰਟੀ ਦਾ ਜੋ ਉਹਨਾਂ ਦੇ ਪਰਿਵਾਰ ਦੇ ਲਈ ਕੀਤਾ, ਉਹ ਉਹਨਾਂ ਨੇ ਵਿਸਤਾਰਪੂਰਵਕ ਦੱਸਿਆ ਕਿ ਅਸੀਂ ਕਦੇ ਨਹੀਂ ਭੁੱਲ ਸਕਦੇ। ਪਹਿਲਾਂ ਵੀ ਕਿਉਂਕਿ ਆਮ ਸਧਾਰਨ ਪਰਿਵਾਰ ਤੋਂ ਉੱਠ ਕੇ ਗੋਲਡੀ ਜੀ ਨੂੰ ਇੱਕ ਯੂਨੀਵਰਸਿਟੀ ਸਟੂਡੈਂਟ ਤੋਂ ਰਾਹੁਲ ਗਾਂਧੀ ਜੀ ਨੇ ਐਮਐਲਏ ਬਣਾਇਆ ਔਰ ਫਿਰ ਦੂਸਰੀ ਵਾਰੀ ਟਿਕਟ ਦਿੱਤੀ ਔਰ ਪ੍ਰਿਯੰਕਾ ਗਾਂਧੀ ਜੀ ਖੁਦ ਉੱਥੇ ਆ ਕੇ ਪ੍ਰਚਾਰ ਕਰਨ ਵਾਸਤੇ ਆਏ। ਸਾਡੇ ਵਰਗੇ ਲੋਕ, ਜਿਹੜਾ ਮੈਂ ਹੈ ਚਾਹੇ ਗੋਲਡੀ ਹੈ, ਅਸੀਂ ਆਮ ਪਰਿਵਾਰਾਂ ਤੋਂ ਉੱਠੇ ਹੋਏ ਲੋਕ ਹੈ ਜਿਨ੍ਹਾਂ ਦਾ ਰਾਜਨੀਤਿਕ ਪਿਛੋਕੜ ਜ਼ੀਰੋ ਸੀਗਾ ਔਰ ਸਾਨੂੰ ਬਹੁਤ ਵੱਡਾ ਪਲੇਟਫਾਰਮ ਕਾਂਗਰਸ ਪਾਰਟੀ ਨੇ ਦਿੱਤਾ। ਮੈਨੂੰ ਪੂਰਨ ਉਮੀਦ ਹੈ, ਕਈ ਵਾਰੀ ਨਾਰਾਜ਼ਗੀ ਬੰਦਾ ਕੋਈ ਐਸਾ ਵੈਸਾ, ਕਿਉਂਕਿ ਬਹੁਤ ਸੁਲਝਿਆ ਮੁੰਡਾ ਹੈ, ਕੋਈ ਹੋ ਸਕਦਾ ਕੁਝ ਪੋਸਟ ਲਿਖੀ ਹੋਵੇ, ਮੈਨੂੰ ਇਹਦੇ ਬਾਰੇ ਜਾਣਕਾਰੀ ਨਹੀਂ ਹੈ, ਪਰ ਮੈਨੂੰ ਤਾਂ ਗੋਲਡੀ ਦੇ ਜਿਹੜੇ ਕਹੇ ਸ਼ਬਦ ਹੈ, ਜਿਹੜੇ ਉਸ ਦਿਨ ਕਹੇ ਖਹਿਰਾ ਸਾਹਿਬ ਦੇ ਲਈ ਔਰ ਕਾਂਗਰਸ ਪਾਰਟੀ ਤੇ, ਉਹਨਾਂ ਤੇ ਪੂਰਨ ਵਿਸ਼ਵਾਸ ਤੇ ਭਰੋਸਾ ਹੈ। ਬਾਕੀ ਅ, ਅ, ਮੈਨੂੰ ਇਸ ਅਗਲੀ ਜਾਣਕਾਰੀ ਕੀ ਹੈ ਜਾਂ ਕੀ ਨਹੀਂ, ਉਹਦੇ ਬਾਰੇ ਜਾਣਕਾਰੀ ਨਹੀਂ।